ਇਹ ਬਵੰਜਾ ਰਾਜਿਆਂ ਨੂੰ ਉਮਰ ਕੈਦ ਤੋਂ ਛੁਡਾ ਕੇ ਜਦੋਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਫੇਰ ਦਿੱਲੀ ਦੇ ਵਿੱਚ ਆ ਕੇ ਚੰਦੂ, ਜਿਸ ਨੇ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਸ਼ਹੀਦ ਕਰਨ ਦਾ ਉਹ ਪਾਪੀ ਬਣਿਆ ਸੀ, ਉਸ ਨੂੰ ਜਹਾਂਗੀਰ ਨੂੰ ਪਕੜਾ ਕੇ ਆਪਣਾ ਬੋਝ ਉਤਾਰਨ ਵਾਸਤੇ ਮਹਾਰਾਜ ਤੋਂ ਮਾਫੀ ਲਈ ਸੀ। ਉਸ ਨੂੰ ਪਕੜ ਕੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆਏ ਹਨ। ਉਸ ਵਕਤ ਸਾਹਿਬ ਸੰਗਤ ਜੀ ਦੀਪਮਾਲਾ ਗਵਾਲੀਅਰ ਤੋਂ ਆ ਕੇ ਅੰਮ੍ਰਿਤਸਰ ਸਾਹਿਬ ਵਿੱਚ ਕੀਤੀ ਗਈ ਹੈ। ਸ੍ਰੀ ਹਰਿਮੰਦਰ ਸਾਹਿਬ ਵਿੱਚ ਜੋਤਾਂ ਜਗਾਈਆਂ ਗਈਆਂ, ਸਾਰੇ ਸ਼ਹਿਰ ਨੂੰ ਖੁਸ਼ੀ ਮਨਾਈ ਹੈ। ਉਸ ਦਿਨ ਗੁਰੂ ਹਰਗੋਬਿੰਦ ਸਾਹਿਬ ਦੇ ਇੱਥੇ ਆਗਮਨ ਤੋਂ ਦੀਪਮਾਲਾ ਦਾ ਦਿਹਾੜਾ ਸੀ, ਉਸ ਦਿਨ ਤੋਂ ਹਰਿਮੰਦਰ ਸਾਹਿਬ ਦੀ ਦੀਪਮਾਲਾ ਜਗਣ ਲੱਗੀ ਹੈ। ਸਾਧ ਸੰਗਤ ਜੀ, ਇਸ ਪ੍ਰਕਾਰ ਬੰਦੀ ਛੋੜ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਦੀਪਮਾਲਾ ਦੇ ਪੁਰਬ ਦੇ ਤਾਈਂ ਰਾਮਚੰਦਰ ਜੀ ਦੇ ਵੇਲੇ ਜਿਹੜਾ ਤਿਉਹਾਰ ਸੀ, ਉਹ ਗੁਰਸਿੱਖਾਂ ਦੇ ਸਾਹਿਬ ਛੇਵੇਂ ਸਰੂਪ ਤੋਂ ਪ੍ਰਚਲਿਤ ਹੋਇਆ ਹੈ। ਜਦੋਂ ਮਹਾਰਾਜ ਸਾਹਿਬ ਬਵੰਜਾ ਰਾਜਿਆਂ ਨੂੰ ਛੁਡਾ ਕੇ ਚੰਦੂ ਨੂੰ ਪਕੜ ਕੇ ਲਿਆਏ ਹਨ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ਼ਾਂਤ ਰਸ, ਜਿਨ੍ਹਾਂ ਦੇ ਅੰਦਰ ਇਹ ਖਿਆਲ ਸੀ, ਆਪ ਕਹਿੰਦੇ ਸਨ, ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ, ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਉਹਨਾਂ ਸਤਿਗੁਰੂ ਨਿਰਵੈਰਾਂ ਦੇ ਤਾਈਂ ਸ਼ਹੀਦ ਕਰਨ ਵਾਲੇ ਨੂੰ, ਭਾਵੇਂ ਜਹਾਂਗੀਰ ਦਾ ਦੋਸ਼ ਸੀ, ਉਹਨੇ ਆਪਦੇ ਇਸ਼ਾਰੇ ਨਾਲ ਆਪਦੀ ਜਹਾਂਗੀਰ ਕਬੀਰੀ ਵਿੱਚ ਲਿਖਿਆ ਹੈ ਕਿ ਪੰਜਵੇਂ ਸਰੂਪ ਵਿੱਚ ਜਿਹੜੀ ਸਿੱਖਾਂ ਦੀ ਹੱਟੀ ਇਹ ਸ਼ੁਰੂ ਹੋਈ ਹੈ ਆਪਣੇ ਗੋਇੰਦਵਾਲ ਸਾਹਿਬ ਤੋਂ, ਇਸ ਨੂੰ ਮੈਂ ਨਾਸ਼ ਕਰਨਾ ਚਾਹੁੰਦਾ ਸੀ। ਇਹ ਸ਼ਹੀਦੀ ਗੁਰੂ ਅਰਜਨ ਸਾਹਿਬ ਜੀ ਦਾ ਕਾਰਨ ਆਪ ਜਹਾਂਗੀਰ ਸੀ, ਪਰ ਉਸ ਵੇਲੇ ਇਸ ਨੂੰ ਚਲਾਕੀ ਦੇ ਨਾਲ ਦੀਵਾਨ ਨੂੰ ਆਪਣੇ ਨੂੰ ਪਕੜਾ ਕੇ ਜਿਸ ਤੋਂ ਸਾਰਾ ਇਕਾਰਾ ਕਰਾਇਆ ਸੀ, ਆਪ ਮਾਫੀ ਲੈ ਲਈ ਸੀ ਸਤਿਗੁਰਾਂ ਦੇ ਪਾਸੋਂ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਜੀ ਦੀਪਮਾਲਾ ਕੀਤੀ, ਦੁਸ਼ਟ ਨੂੰ ਦੋਖੀ ਨੂੰ ਪਕੜ ਕੇ ਉਹਦੇ ਸਿਰ ਵਿੱਚ ਸਿੱਖਾਂ ਨੇ ਜਿਸ ਵਕਤ ਪੰਜ ਪੰਜ ਜੁੱਤੀਆਂ ਮਾਰਨੀਆਂ ਸ਼ੁਰੂ ਕੀਤੀਆਂ, ਨੱਕ 'ਚ ਨਕੇਲ ਪਾਈ ਹੋਈ ਸੀ। ਇਸ ਪ੍ਰਕਾਰ ਦੀ ਹਾਲਤ ਨਾਲ ਪਹਿਲਾਂ ਦਿੱਲੀ 'ਚ ਫੇਰਿਆ ਸੀ, ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਆ ਕੇ ਫੇਰਿਆ, ਫਿਰ ਲਾਹੌਰ ਵਿੱਚ ਆ ਕੇ ਫੇਰ ਕੇ ਉਹਦਾ ਅੰਤ ਦਾ ਸਮਾਂ ਆਇਆ ਸੀ। ਗੁਰਦਿੱਤਾ ਪਟਿਆਲੇ ਤੋਂ ਜਿਹਤੋਂ ਰੇਤਾ ਮੰਗਾ ਸੀ, ਉਹਦੇ ਕੜਛੇ ਦੇ ਨਾਲ ਉਹਦਾ ਅੰਤ ਹੋਇਆ ਸੀ। ਸਾਧ ਸੰਗਤ ਜੀ, ਇਸ ਪ੍ਰਕਾਰ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਨੇ ਇਹ ਦੀਪਮਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮਨਾਈ ਸੀ ਅਤੇ ਇਸੇ ਦੀਪਮਾਲਾ ਦੇ ਜੋੜ ਮੇਲੇ ਨੂੰ ਉਦੋਂ ਤੋਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਹਮੇਸ਼ਾ ਲਈ ਇਹ ਦੀਵਾਲੀ ਵਾਲੇ ਦਿਨ ਦੀਵੇ ਜਗਾਏ ਜਾਇਆ ਕਰਦੇ, ਘਿਓ ਦੀਆਂ ਜੋਤਾਂ ਜਗਾਇਆ ਜਾਇਆ ਕਰਦੀਆਂ ਤੇ ਸਿੱਖ ਸੰਗਤਾਂ ਬੜੇ ਪ੍ਰੇਮ ਦੇ ਨਾਲ ਦੀਪਮਾਲਾ ਦਾ ਤਿਉਹਾਰ ਤਾਂ ਭਾਵੇਂ ਪਹਿਲੇ ਗੁਰੂ ਸਾਹਿਬ ਤੋਂ ਅਤੇ ਛੇਵੇਂ ਪਾਤਸ਼ਾਹ ਤੋਂ ਪੰਜਵੇਂ ਪਾਤਸ਼ਾਹ ਦੀਪਮਾਲਾ ਦੀ ਸੰਗਤਾਂ ਇਕੱਤਰ ਹੁੰਦੀਆਂ, ਪਰ ਜਿਹੜਾ ਗੁਰਸਿੱਖਾਂ ਦੇ ਅੰਦਰ ਸਮਾਗਮ ਮਨਾਉਣ ਦਾ ਕਾਰਨ ਸੀ, ਸਾਹਿਬ ਛੇਵੇਂ ਪਾਤਸ਼ਾਹ ਤੋਂ ਆਰੰਭ ਹੋਇਆ ਸੀ।